ਕੀ ਕਹਿੰਦੀ ਹੈ ਇਹਨਾਂ ਨੂੰ ਕਹਿ ਤਾਂ ਗੱਲ ਚੱਲੀ ਜਾਂਦੀ, ਇਹਨਾਂ ਕੋਈ ਨਹੀਂ ਗੱਲ ਕਰਨੀ, ਠੀਕ ਹੈ ਨਾ? ਹਾਂ, ਕਹਿ ਸਾਡੇ ਆਗੂ ਚੱਲੀ।
ਸਾਨੂੰ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ।
ਹਾਂ ਜਸਵੀਰ,
ਪ੍ਰਧਾਨ ਸਾਹਿਬ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਵੀ ਪਤਾ ਲੈਣ ਵਾਸਤੇ ਆ ਰਹੇ ਹਾਂ। ਬਾਕੀ ਮਰੀਜ਼ਾਂ ਦਾ ਕਿਤੇ ਲੈ ਆਏ ਹਾਂ ਤੇ ਡੱਲੇਵਾਲ ਸਾਹਿਬ ਦਾ ਹੁਣ ਪਤਾ ਲੈਣਾ, ਕਿਉਂਕਿ ਮੈਂ ਰਾਤ ਇੱਥੋਂ ਦੋ ਕੁ ਵਜੇ ਚਲੇ ਗਿਆ ਸੀ ਤੇ ਹੁਣ ਇਹਨਾਂ ਦਾ ਪਤਾ ਕਰ।
ਆ ਜਾ।
ਡੱਲੇਵਾਲ ਸਾਹਿਬ ਉਹ ਸੁਰਤ ਕੀਤੀ ਹੈ ਕਿ ਨਹੀਂ? ਡੱਲੇਵਾਲ ਸਾਹਿਬ ਨੇ ਸੁਰਤ ਕੀਤੀ ਕਿ ਨਹੀਂ?
ਆਵੇ ਸਾਹਮਣੇ ਦੇਖ।
ਕਿਸ ਤਰ੍ਹਾਂ, ਕੀ ਹਾਲ ਹੈ ਹੁਣ?
ਠੀਕ ਹੈ, ਠੀਕ ਹੈ।
ਠੀਕ ਹੈ, ਤਗੜੇ ਹੋ?
ਨਹੀਂ ਨਹੀਂ, ਤਕੜੇ ਆ।
ਹਾਂ,
ਵਾਹਿਗੁਰੂ ਕਿਰਪਾ ਕਰੇ, ਕੋਈ ਇਹੋ ਜਿਹੀ ਗੱਲ ਨਹੀਂ, ਇਹ ਫਿਰ ਹੋਣਾ ਹੀ ਹੁੰਦਾ ਹੈ।
ਨਹੀਂ ਉਹ ਨਹੀਂ ਕੋਈ ਗੱਲ।
ਜੇ ਲੜਾਈ ਲੜਾਂਗੇ ਨਾ, ਫਿਰ ਇਹੋ ਜਿਹੀਆਂ ਗੱਲਾਂ ਦੇ ਤਾਂ ਸਾਹਮਣੇ ਕਰਨੇ ਪੈਣਗੇ। ਇਹ ਕੋਈ ਏਡੀ ਬਾਹਲੀ ਵੱਡੀ ਗੱਲ ਨਹੀਂ ਹੈ। ਸਾਨੂੰ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ,
ਹਾਂ ਜਸਵੀਰ, ਇੱਕ ਨਾ ਮੈਨੂੰ ਗੁੱਡੀ ਜਿਹੜੀ ਵਿਆਹੀ ਹੈ, ਜਿਹੜੀ ਇੱਥੇ ਹਜੇ ਨਹੀਂ ਗਈ, ਉਹ ਕੀ ਕਹਿੰਦੀ ਹੈ?
ਉਹ ਕਰਾਂਗੇ ਆਪਾਂ।
ਇਹਨਾਂ ਨੂੰ ਕਹਿ ਤਾਂ ਗੱਲ ਚੱਲੀ ਜਾਂਦੀ, ਇਹਨਾਂ ਕੋਈ ਨਹੀਂ ਗੱਲ ਕਰਨੀ, ਠੀਕ ਹੈ ਨਾ? ਹਾਂ, ਕਹਿ ਸਾਡੇ ਆਗੂ ਚੱਲੀ। ਇਹਨੂੰ ਆਪਾਂ ਤਾਂ।